ਸਾਗਰ ਦੀ ਵਹੁਟੀ ਲੈਂਦੀ Indica ਚਲਾ, ਸਾਗਰ ਦੀ ਵਹੁਟੀ ਲੈਂਦੀ Indica ਚਲਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਲਾਲ ਬੱਤੀ ਆ ਗਈ, ਜਰਾ ਆਸੇ ਪਾਸੇ ਵੇਖ। ਲਾਲ ਬੱਤੀ ਆ ਗਈ, ਜਰਾ ਆਸੇ ਪਾਸੇ ਵੇਖ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬ੍ਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬ੍ਰੇਕ।
ਸਰੋਤਿਆਂ ਦਾ ਪਿਆਰ ਜਿਹੜਾ ਅਥਾਹ ਪਿਆਰ ਸੋਸ਼ਲ ਮੀਡੀਆ ਤੇ ਮਿਲ ਰਿਹਾ ਹੈ, ਪਹਿਲਾਂ ਉਸ ਪਿਆਰ ਦੇ ਰਿਪਲਾਈ 'ਚ ਕੀ ਕਹਿਣਾ ਚਾਹੋਗੇ ਜੀ?
ਸਰ, ਮੈਂ ਦੇਣ ਨਹੀਂ ਦੇ ਸਕਦਾ ਜੀ।
ਜੀ।
ਪੰਜਾਬੀਆਂ ਦਾ, ਸਰੋਤਿਆਂ ਦਾ, ਪੂਰੀ ਮਨੁੱਖਤਾ ਦਾ, ਉਸ ਪਰਮ ਪਿਤਾ ਅਕਾਲ ਪੁਰਖ ਵਾਹਿਗੁਰੂ ਦਾ, ਉਸ ਪਰਮ ਪਿਤਾ ਅਕਾਲ ਪੁਰਖ ਵਾਹਿਗੁਰੂ ਦੇ, ਉਹਦੀ ਸੰਗਤ ਦੇ ਜੋੜਿਆਂ ਦੀ ਧੂੜ ਵੀ ਨਹੀਂ ਆ ਮੈਂ।
ਜੀ।
ਤੇ ਉਹਨਾਂ ਨੇ, ਪਰਮਾਤਮਾ ਨੇ ਕਿਰਪਾ ਕੀਤੀ, ਮੇਰੇ ਗਰੀਬ ਦੇ ਸਿਰ ਤੇ ਹੱਥ ਰੱਖਿਆ ਔਰ ਪੰਜਾਬੀ ਸਰੋਤਿਆਂ ਨੇ, ਮੇਰੇ ਸਰੋਤਿਆਂ ਨੇ, ਮੇਰੇ ਦਰਸ਼ਕਾਂ ਨੇ, ਪੰਜਾਬੀਆਂ ਨੇ ਮੈਨੂੰ ਗਰੀਬ ਨੂੰ ਅਥਾਹ ਪਿਆਰ ਦਿੱਤਾ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਕੋਠੇ ਕੋਠੇ ਵੇੜੇ ਵਿੱਚ ਆਜੀ ਮਿੱਤਰਾ, ਕੋਠੇ ਕੋਠੇ ਵੇੜੇ ਵਿੱਚ ਆਜੀ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਤੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਸਾਗਰ ਦੀ ਵਹੁਟੀ ਲੈਂਦੀ Indica ਚਲਾ ਜਿਹੜੀ ਇੱਕ ਰੀਲ ਹੈ, ਉਹ ਲੋਕਾਂ ਨੇ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ ਕਿ ਲੋਕਾਂ ਦੇ ਉਸ ਪਿਆਰ ਦੇ ਕਰਕੇ ਜਿਹੜਾ ਹੈ ਉਹ ਅੱਜ ਅ, ਸਾਡੀ ਟੀਮ ਜਿਹੜੀ ਹੈ ਮੀਡੀਆ ਨੂੰ ਜਿਹੜਾ ਹੈ ਅੱਜ ਉਹਨਾਂ ਦੇ ਘਰ ਅਸੀਂ ਪਹੁੰਚੇ ਹਾਂ ਤੁਹਾਡੇ ਰੂਬਰੂ ਕਰਾਉਣ ਦੇ ਲਈ, ਕਿਉਂਕਿ ਤੁਸੀਂ ਪਿਆਰ ਬਹੁਤ ਜਿਹੜਾ ਵਾ ਉਹ ਤੁਸੀਂ ਦੇ ਰਹੇ ਹੋ। ਤੇ ਸਾਡੇ ਨਾਲ ਸਤਨਾਮ ਸਾਗਰ ਜੀ ਮੌਜੂਦ ਨੇ, ਭੈਣ ਜੀ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਹਾਂ। ਸਭ ਤੋਂ ਪਹਿਲਾਂ Punjab Aab Tak ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਵੀਰ ਜੀ, ਤੁਹਾਡਾ, ਤੁਹਾਡੇ ਚੈਨਲ ਦਾ, ਤੁਹਾਡੀ ਟੀਮ ਦਾ ਮੈਂ ਕੋਟਨ ਕੋਟ ਧੰਨਵਾਦ ਕਰਦਾ ਜੀ, ਤੁਸੀਂ ਮੈਨੂੰ ਗਰੀਬ ਨੂੰ ਮਿਲਣ ਆਏ ਹੋ, ਮਿਹਰਬਾਨੀ ਜੀ।
ਹਾਂਜੀ। ਅ, ਮੈਂ ਚਾਹਾਂਗਾ ਕਿ ਸ਼ੁਰੂਆਤ ਹੀ ਉਸ ਅ, ਗਾਣੇ ਤੋਂ ਕਰ ਦਿੱਤੀ ਜਾਵੇ ਜੋ ਮਕਬੂਲ ਹੋਇਆ ਜੀ। ਅ, ਬਾਕੀ ਗੱਲਾਂ ਬਾਤਾਂ ਆਪਾਂ ਬਾਅਦ ਵਿੱਚ ਕਰਾਂਗੇ।
ਜੀ, ਠੀਕ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ।
ਤੁਸੀਂ ਵੀ ਬੋਲ ਦਿਓ।
ਜੀ। ਹਮ, ਸਾਗਰ ਦੀ ਵਹੁਟੀ ਲੈਂਦੀ Indica ਚਲਾ, ਸਾਗਰ ਦੀ ਵਹੁਟੀ ਲੈਂਦੀ Indica ਚਲਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ, ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰ ਦੇ ਬ੍ਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰ ਦੇ ਬ੍ਰੇਕ।
ਕਿਆ ਬਾਤ ਹੈ ਜੀ, ਅ, ਬਹੁਤ ਪਿਆਰੀ ਆਵਾਜ਼ ਹੈ ਜੀ ਤੁਹਾਡੀ ਔਰ ਬਹੁਤ ਪਿਆਰਾ ਜਿਹੜਾ ਹੈ ਉਹ ਅੰਦਾਜ਼ ਵੀ ਹੈ ਤੇ ਸਰੋਤਿਆਂ ਦਾ ਪਿਆਰ ਜਿਹੜਾ ਅਥਾਹ ਪਿਆਰ ਸੋਸ਼ਲ ਮੀਡੀਆ ਤੇ ਮਿਲ ਰਿਹਾ ਹੈ। ਪਹਿਲਾਂ ਉਸ ਪਿਆਰ ਦੇ ਰਿਪਲਾਈ 'ਚ ਕੀ ਕਹਿਣਾ ਚਾਹੋਗੇ ਜੀ?
ਸਰ, ਮੈਂ ਦੇਣ ਨਹੀਂ ਦੇ ਸਕਦਾ ਜੀ।
ਜੀ
ਪੰਜਾਬੀਆਂ ਦਾ, ਸਰੋਤਿਆਂ ਦਾ, ਪੂਰੀ ਮਨੁੱਖਤਾ ਦਾ, ਉਸ ਪਰਮ ਪਿਤਾ ਅਕਾਲ ਪੁਰਖ ਵਾਹਿਗੁਰੂ ਦਾ, ਉਸ ਪਰਮ ਪਿਤਾ ਅਕਾਲ ਪੁਰਖ ਵਾਹਿਗੁਰੂ ਦੇ, ਉਹਦੀ ਸੰਗਤ ਦੇ ਜੋੜਿਆਂ ਦੀ ਧੂੜ ਵੀ ਨਹੀਂ ਆ ਮੈਂ।
ਜੀ ਜੀ
ਤੇ ਉਹਨਾਂ ਨੇ, ਪਰਮਾਤਮਾ ਨੇ ਕਿਰਪਾ ਕੀਤੀ, ਮੇਰੇ ਗਰੀਬ ਦੇ ਸਿਰ ਤੇ ਹੱਥ ਰੱਖਿਆ ਔਰ ਪੰਜਾਬੀ ਸਰੋਤਿਆਂ ਨੇ, ਮੇਰੇ ਸਰੋਤਿਆਂ ਨੇ, ਮੇਰੇ ਦਰਸ਼ਕਾਂ ਨੇ, ਪੰਜਾਬੀਆਂ ਨੇ ਮੈਨੂੰ ਗਰੀਬ ਨੂੰ ਅਥਾਹ ਪਿਆਰ ਦਿੱਤਾ ਪਿਛਲੇ ਪੱਚੀ ਸਾਲਾਂ ਤੋਂ। ਫੁੱਲਾਂ ਵਾਲੀ ਰਜਾਈ ਕੈਸਟ ਤੋਂ ਲੈ ਕੇ ਸ਼ਿੰਦੋ ਦੀ ਹੱਟੀ ਤੱਕ, ਸ਼ਿੰਦੋ ਦੀ ਹੱਟੀ ਤੋਂ ਲੈ ਕੇ ਸਾਗਰ ਦੀ ਵਹੁਟੀ ਤੱਕ, ਕੋਈ ਡੇਢ ਸੌ ਐਲਬਮ ਦੇ ਨਾਲ, ਪੰਦਰਾਂ ਸੋਲਾਂ ਸੌ ਗੀਤਾਂ ਗਾਣਿਆਂ ਦੇ ਨਾਲ ਪੰਜਾਬੀਆਂ ਦੀ ਸੇਵਾ ਕਰ ਚੁੱਕੇ ਹਾਂ, ਦੇਸ਼ ਵਿਦੇਸ਼ ਤੱਕ ਸੇਵਾ ਕਰ ਚੁੱਕੇ ਹਾਂ ਜੀ। ਪੰਜਾਬੀਆਂ ਨੇ ਬੇਸ਼ੁਮਾਰ ਪਿਆਰ ਦਿੱਤਾ ਜੀ। ਇੰਨਾ ਹੀ ਜਿੰਨਾ ਇਹ Indica Indica ਦੇ ਵਿੱਚ ਜਿੰਨਾ ਸਾਗਰ ਦੀ ਵਹੁਟੀ 'ਚ ਪਿਆਰ ਮਿਲਿਆ ਨਾ ਜੀ, ਇੰਨਾ ਹੀ ਚੌਵੀ ਸਾਲ ਤੋਂ ਪੱਚੀ ਸਾਲ ਤੋਂ ਦਿੰਦੇ ਆ ਰਹੇ ਆ। ਸਿਰਫ ਤਰੀਕਾ ਬਦਲ ਗਿਆ ਜੀ। ਉਹ ਜਿਸ ਤਰ੍ਹਾਂ ਡੈਕ ਦੀਆਂ ਕੈਸਟਾਂ, ਟੇਪ ਰਿਕਾਰਡਾਂ ਦੀਆਂ ਕੈਸਟਾਂ ਆ, ਇੰਟਰਵਿਊ ਹੁੰਦੀਆਂ ਸੀਗੀਆਂ ਅਖਬਾਰਾਂ 'ਚ, ਰਸਾਲਿਆਂ, ਮੈਗਜ਼ੀਨਾਂ 'ਚ, ਉਹ ਆ ਸੋਸ਼ਲ ਮੀਡੀਆ ਤੇ ਹੋ ਗਿਆ ਸਾਰਾ ਕੁਝ ਜੀ। ਸਿਰਫ ਤਰੀਕਾ ਬਦਲਦਾ ਜੀ, ਬਾਕੀ ਉਹਨਾਂ ਦਾ ਓਨਾ ਹੀ ਪਿਆਰ ਤੇ ਉਸ ਤੋਂ ਵੀ ਜ਼ਿਆਦਾ ਤੇ ਉਹ ਪਿਆਰ ਦੇ ਰਹੇ ਆ ਜੀ। ਮੇਰਾ ਰੋਮ ਰੋਮ ਪੰਜਾਬੀਆਂ ਦਾ ਕਰਜ਼ਾਈ ਆ, ਮੇਰਾ ਵਾਲ ਵਾਲ ਪੰਜਾਬੀਆਂ ਦਾ ਕਰਜ਼ਾਈ ਆ ਜੀ। ਮੈਂ ਪੰਜਾਬੀਆਂ ਦੇ ਚਰਨਾਂ ਤੇ ਸਿਰ ਰੱਖ ਕੇ, ਪੰਜਾਬੀਆਂ ਦੀਆਂ ਪੰਜਾਬੀਆਂ ਦੀਆਂ ਜੁੱਤੀਆਂ ਤੇ ਸਿਰ ਰੱਖ ਕੇ ਮੈਂ ਕੋਟਨ ਕੋਟ ਧੰਨਵਾਦ ਕਰਦਾ ਜੀ ਕਿ ਮੈਂ ਪੰਜਾਬੀਆਂ ਦਾ ਹਜ਼ਾਰ ਜਨਮ ਲੈ ਕੇ ਵੀ ਮੈਂ ਦੇਣ ਨਹੀਂ ਦੇ ਸਕਦਾ ਜੀ। ਪਰਮਾਤਮਾ ਕਰੇ ਪੰਜਾਬੀ ਹੱਸਦੇ ਰਹਿਣ, ਵਸਦੇ ਰਹਿਣ ਹਮੇਸ਼ਾ।
ਜੀ। ਅ, ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਨਾਲੇ ਸਾਗਰ ਦੀ ਵਹੁਟੀ ਦਾ ਨਾਮ ਕੀ ਹੈ ਭੈਣ ਜੀ? ਮੈਂ ਚਾਹਾਂਗਾ ਪਹਿਲਾਂ ਸਾਡੇ ਦਰਸ਼ਕਾਂ ਨੂੰ ਉਹ ਵੀ ਦੱਸ ਦਿਓ ਜੀ।
ਜੀ ਮੈਂ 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 ਇੱਕ ਮਿੰਟ, ਇਹ ਇਹ ਦੱਸਣਗੇ ਇਹੀ ਜੀ।
ਹਾਂਜੀ ਜੀ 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 ਜੀ
ਚਲੋ ਕਈ ਵਾਰੀ ਕੀ ਹੁੰਦਾ ਜੀ ਵੀ ਪੂਰੇ ਪੂਰੇ ਦੁਨੀਆ ਤੇ, ਪੂਰੀ ਦੁਨੀਆ ਤੋਂ ਕਈ ਵਾਰੀ ਕੋਈ ਜਿਸ ਤਰ੍ਹਾਂ ਭੈਣ ਭਰਾ ਨਾ, ਕਿ ਇਹ ਦੁਨੀਆ ਬੜੀ ਵੱਡੀ ਹੈ ਤੇ ਸਾਰੇ ਆਪੋ ਆਪਣੇ ਕੰਮ 'ਚ ਰੁੱਝੇ ਹੁੰਦੇ ਨੇ।
ਜੀ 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 ਜੀ
ਜਿਵੇਂ ਹੁਣ ਮੈਂ ਜ਼ਿਆਦਾ ਰੁੱਝਿਆ, ਇਦਾਂ ਹੀ ਤੁਸੀਂ ਵੀ ਆਪਣੇ ਕੰਮ 'ਚ ਰੁੱਝੇ ਹੋਵੋਗੇ ਤੇ ਕਈ ਵਾਰੀ ਨਾ ਧਿਆਨ 'ਚ ਨਹੀਂ ਹੁੰਦਾ ਆਪਾਂ ਨੂੰ, ਕਈ ਵਾਰੀ ਗੁਆਂਢ 'ਚ ਨਹੀਂ ਪਤਾ ਹੁੰਦਾ, ਕੰਧ ਕੰਧ ਓਹਲੇ ਪਰਦੇਸ।
ਜੀ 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 ਜੀ
ਅੱਜ ਕੱਲ੍ਹ ਸ਼ਹਿਰਾਂ 'ਚ ਜਿਵੇਂ ਜ਼ਿੰਦਗੀ ਹੁੰਦੀ ਸੀ, ਹੁਣ ਤੇ ਨਹੀਂ ਹੋ ਰਹੀ, ਹੁਣ ਤੇ ਪਿੰਡਾਂ ਨਾਲੋਂ ਵਧੀਆ ਹੋ ਗਈ।
ਜੀ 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 ਜੀ
ਅਤੇ ਉਹ ਜਿਵੇਂ ਕਈ ਵਾਰੀ ਕੰਧ ਓਹਲੇ ਪਰਦੇਸ ਤੇ ਮੇਰਾ ਖਿਆਲ ਹੈ ਵੀ ਕੋਈ ਡੇਢ ਸੌ ਚੈਨਲ ਪਿਛਲੇ ਪੰਜਾਂ ਚੌਂ ਦਿਨਾਂ ਦੇ ਵਿੱਚ ਸਾਰੇ ਪੱਤਰਕਾਰ ਵੀਰ, ਕੋਈ ਪੰਜ ਸੌ ਤੋਂ ਵੱਧ ਪੱਤਰਕਾਰ ਵੀਰ ਆਏ ਹੋਣਗੇ।
ਜੀ ਜੀ ਜੀ
ਤੇ ਚਲੋ ਤੁਸੀਂ ਮੇਰੇ ਵੀਰ ਜੀ ਹੋ, ਮੇਰੇ ਮਾਂ ਜਾਇਆਂ ਤੋਂ ਵੱਧ ਕੇ ਹੋ, ਪਰ ਪਹਿਲੀ ਵਾਰੀ ਇਹ ਗੱਲ ਮੈਂ ਸੁਣ ਰਿਹਾ ਹਾਂ ਕਿ ਇਹਨਾਂ ਦਾ ਨਾਂ ਕੀ ਆ। ਤੇ ਮੂੰਹ ਮੂੰਹ
ਉਹਨਾਂ ਦਾ ਨਾਮ ਆਪਣੇ ਮੈਂ ਕਿਹਾ ਮੂੰਹੋਂ ਤੁਸੀਂ ਦੱਸੋ ਜੀ। ਹਾਂਜੀ, ਨਾ ਮੈਨੂੰ ਪਤਾ, ਮੈਂ ਦਰਸ਼ਕਾਂ ਦੀ ਜਾਣਕਾਰੀ ਲਈ।
ਜੀ ਜੀ
ਆਓ ਜੀ, ਆਓ ਜੀ, ਆਓ ਜੀ,
ਹਾਂਜੀ ਹਾਂਜੀ, ਜਰੂਰ ਜੀ।
ਜੀ।
ਤੁਸੀਂ ਕੱਲਾ ਨਾਂ ਹੀ ਦੱਸੋ ਜੀ।
ਮੈਂ ਮੇਰਾ ਨਾਂ ਸ਼ਰਨਜੀਤ ਸ਼ੰਮੀ ਹੈ ਜੀ।
ਸ਼ਰਨਜੀਤ ਸ਼ੰਮੀ ਜੀ, ਜੋ
ਹਾਂਜੀ,
ਉਰਫ ਸਾਗਰ ਦੀ ਵਹੁਟੀ,
ਉਹ ਸਾਗਰ ਦੀ ਵਹੁਟੀ ਤੇ ਜਿਹੜਾ ਪਿਆਰ ਮਿਲ ਰਿਹਾ ਹੈ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ, ਜਿਹੜਾ ਸਰੋਤੇ ਪਿਆਰ ਦੇ ਰਹੇ ਨੇ ਜੋ?
ਉਰਫ ਸਾਗਰ ਦੀ ਵਹੁਟੀ, ਉਹ ਤੇ ਤੁਹਾਨੂੰ ਪਤਾ ਹੀ ਹੈ। ਹਾਂਜੀ, ਉਹਦੇ ਨਾਲ ਦੀ ਕੋਈ ਖੁਸ਼ੀ ਨਹੀਂ ਜੀ ਹੈਗੀ,
ਜੀ ਜੀ
ਉਹੀ ਜੋ ਦੱਸਦਾ।
ਬਹੁਤ ਖੁਸ਼ੀ ਹੈ ਉਸ ਗੱਲ ਦੀ। ਤੇ ਬਾਕੀ ਉਹ ਕੱਲ ਦਾ ਪਰਸੋਂ ਦਾ ਸਾਰਾ ਦੱਸੀ ਜਾਣ ਡੇ, ਇਹਦੋਂ ਇਹਦੋਂ ਜ਼ਿਆਦਾ ਖੁਸ਼ੀ ਹੋਰ ਕਿਸੇ ਚੀਜ਼ ਦੀ ਹੋ ਹੀ ਨਹੀਂ ਸਕਦੀ ਜੀ।
ਜੀ,
ਕਿਸੇ ਵੀ ਮਿਹਨਤ ਕਿਸੇ ਵੀ ਮਿਹਨਤ ਕਰਨ ਵਾਲੇ ਬੰਦੇ ਨੂੰ ਜਦੋਂ ਅੱਗੋਂ ਪਿਆਰ ਮਿਲਦਾ ਹੈ ਤੇ ਮਿਹਨਤ ਦਾ ਫਲ ਮਿਲਦਾ ਹੈ, ਹਰ ਬੰਦਾ ਹੀ ਖੁਸ਼ ਹੁੰਦਾ ਜੀ।
ਕੀ ਬਾਤ ਹੈ। ਜੀ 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 ਜੀ
ਬਿਲਕੁਲ।
ਜੀ।
ਬਿਲਕੁਲ
ਆਪਣੇ ਬਾਰੇ ਇਹ ਜ਼ਰੂਰ ਦੱਸਿਓ, ਕਿੰਨਾ ਸਮਾਂ ਜਿਹੜਾ ਹੈ ਪੰਜਾਬੀ ਇੰਡਸਟਰੀ ਦੇ ਵਿੱਚ, ਪੰਜਾਬੀ ਸੰਗੀਤ ਜਗਤ ਦੇ ਵਿੱਚ ਸਤਨਾਮ ਸਾਗਰ ਜੀ ਅਤੇ ਉਹਨਾਂ ਦੀ ਪਤਨੀ ਵੱਲੋਂ ਦਿੱਤਾ ਗਿਆ?
ਬਿਲਕੁਲ ਸਰ, ਅੱਜ ਤੋਂ ਪੱਚੀ ਸਾਲ ਪਹਿਲਾਂ, ਚੌਵੀ ਪੱਚੀ ਸਾਲ ਪਹਿਲਾਂ ਮੈਂ ਪੰਜਾਬੀ ਮਾਂ ਬੋਲੀ ਦੇ ਕਦਮਾਂ 'ਚ ਹਾਜ਼ਰ ਹੋਇਆ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਲਈ ਪੰਜਾਬੀਆਂ ਦੇ ਚਰਨਾਂ 'ਚ ਹਾਜ਼ਰ ਹੋਇਆ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਰੈਗੂਲਰ ਪਿਆਰ ਮਿਲ ਰਿਹਾ ਜੀ।
ਜੀ ਜੀ
ਫੁੱਲਾਂ ਵਾਲੀ ਰਜਾਈ, ਫੁੱਲਾਂ ਵਾਲੀ ਰਜਾਈ ਕੈਸਟ ਤੋਂ ਲੈ ਕੇ ਸ਼ਿੰਦੋ ਦੀ ਹੱਟੀ ਤੱਕ ਤੇ ਹੁਣ ਤੱਕ ਕੋਈ ਡੇਢ ਸੌ ਐਲਬਮ ਦੇ ਨਾਲ, ਕੈਸਟਾਂ ਦੇ ਨਾਲ, ਡੇਢ ਸੌ ਐਲਬਮ ਦੇ ਨਾਲ, ਪੰਦਰਾਂ ਸੋਲਾਂ ਸੌ ਗੀਤਾਂ ਗਾਣਿਆਂ ਦੇ ਨਾਲ ਪੰਜਾਬੀਆਂ ਦੀ ਸੇਵਾ ਕੀਤੀ ਹੈ।
ਜੀ
ਅਖਾੜਿਆਂ 'ਚ, ਰੀਲਾਂ 'ਚ, ਹਰ ਥਾਂ ਤੇ ਖੁਸ਼ੀ ਦੇ ਮੌਕਿਆਂ ਤੇ ਦੇਸ਼ ਵਿਦੇਸ਼ ਸੇਵਾ ਕੀਤੀ ਹੈ। ਤੇ ਉਦੋਂ ਤੋਂ ਲੈ ਕੇ ਪੰਦਰਾਂ ਸੋਲਾਂ ਸੌ ਗੀਤਾਂ ਗਾਣਿਆਂ ਦੇ ਵਿੱਚ ਪੰਜਾਬੀਆਂ ਨੇ ਹੁਣ ਤੱਕ ਮੇਰੀ ਗਰੀਬ ਦੀ ਬਾਂਹ ਫੜੀ ਹੋਈ ਹੈ ਜੀ, ਘੁੱਟ ਕੇ ਬਾਂਹ ਫੜੀ ਹੋਈ ਹੈ।
ਜੀ
ਤੇ ਬਸ ਮੈਂ ਆਪਣਾ ਕੰਮ ਕਰੀ ਜਾਂਦਾ ਜੀ।
ਜੀ। ਮੈਂ ਚਾਹਾਂਗਾ ਇਹ ਦੁਗਾਣਾ ਜੋੜੀ ਸਾਡੇ ਨਾਲ ਮੌਜੂਦ ਹੈ ਦੋਸਤੋ, ਕੋਈ ਪਿਆਰਾ ਜਿਹਾ ਗੀਤ ਜਿਹੜਾ ਤੁਹਾਨੂੰ ਦੋਨਾਂ ਨੂੰ ਬਹੁਤ ਪਸੰਦ ਹੋਵੇ, ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾ ਦਿਓ।
ਲਓ ਜੀ ਲਓ।
ਜੀ ਜੀ
ਸਭ ਤੋਂ ਪਹਿਲਾਂ ਤੇ ਜਿਸ ਗਾਣੇ ਨੇ ਸਾਨੂੰ ਸਾਡੀ ਜ਼ਿੰਦਗੀ 'ਚ ਜਿਸ ਗਾਣੇ ਨੇ ਬਹਾਰ ਲਿਆਂਦੀ, ਗਰੀਬ ਘਰ ਚੋਂ ਉੱਠੇ ਸੀ ਅਸੀਂ, ਜਿਸ ਗਾਣੇ ਨੇ ਜਿਸ ਗਾਣੇ ਨੂੰ ਪੰਜਾਬੀਆਂ ਨੇ ਸਭ ਤੋਂ ਪਹਿਲਾਂ ਬੇਸ਼ੁਮਾਰ ਪਿਆਰ ਦਿੱਤਾ ਔਰ ਵਰਲਡ ਵਰਲਡ ਤੋਂ ਵੀ ਉੱਪਰ ਜੇ ਕੋਈ ਗੱਲ ਹੁੰਦੀ ਹੋਵੇ ਉੱਥੋਂ ਤੱਕ ਪੰਜਾਬੀਆਂ ਨੇ ਪਹੁੰਚਾਇਆ ਫੁੱਲਾਂ ਵਾਲੀ ਰਜਾਈ ਨੂੰ।
ਹਾਂਜੀ ਜੀ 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 ਜੀ
ਤੇ ਉਹ ਜਿਸ ਗਾਣੇ ਨੇ ਮੇਰੇ ਠੂਠੇ ਖੈਰ ਪਾਈ, ਉਹ ਗਾਣਾ ਤੁਸੀਂ ਸੁਣ ਲਓ ਜੀ। ਹਾਂਜੀ।
ਜ਼ਰੂਰ ਜੀ, ਜ਼ਰੂਰ ਆਉਣ ਦਿਓ ਜੀ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ, ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਤੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ।
ਸਾਡੇ ਤੇ ਰਜਾਈ ਹੁੰਦੀ ਆ।
ਕਿਆ ਬਾਤ ਹੈ ਜੀ, ਬਹੁਤ ਹੀ ਪਿਆਰਾ ਅੰਦਾਜ਼ ਹੈ ਔਰ ਬਹੁਤ ਪਿਆਰੀ ਜਿਹੜੀ ਆਵਾਜ਼ ਹੈ ਤੇ ਹਰ ਪੰਜਾਬੀ ਸੈਲੀਬ੍ਰਿਟੀ ਨੇ ਉਸ ਰੀਲ ਤੇ ਆਪਣੇ ਆਪ ਨੂੰ, ਕੋਈ ਚੱਲ ਰਿਹਾ ਹੈ, ਕੋਈ ਗੱਡੀ ਦੇ ਵਿੱਚ ਤੁਰ ਰਿਹਾ ਹੈ, ਕੋਈ ਪੰਜਾਬੀ ਸੈਲੀਬ੍ਰਿਟੀ, ਕੋਈ ਕਲਾਕਾਰ ਜਿਹੜਾ ਉਸੇ ਗੀਤ ਨੇ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ, ਮੈਂ ਫਿਰ ਤੋਂ ਉਸੇ ਗੱਲ ਤੇ ਉਹਨਾਂ ਜਿਹੜੇ ਕਲਾਕਾਰਾਂ ਨੇ ਵੀ ਰੀਲਾਂ ਜਿਹੜੀਆਂ ਬਣਾਈਆਂ ਨੇ ਸਤਨਾਮ ਸਾਗਰ ਜੀ ਉਹਨਾਂ ਦੇ ਉਸ ਗਾਣੇ ਦੇ, ਕੀ ਰਹੇਗਾ?
ਜੀ ਜੀ
ਧੰਨਵਾਦ
ਸਰ। ਜਿਹੜੇ ਜਿਹੜਾ ਪੂਰੇ ਪੰਜਾਬ ਨੇ, ਪੂਰੇ ਪੰਜਾਬੀਆਂ ਨੇ ਉਹ ਪਿਛਲੇ ਪੱਚੀ ਸਾਲਾਂ ਤੋਂ ਪਿਆਰ ਰੈਗੂਲਰ ਦੇ ਹੀ ਰਹੇ ਨੇ ਜੇ ਮੇਰੀ ਗਰੀਬ ਦੀ ਬਾਂਹ ਫੜੀ ਹੋਈ ਪੰਜਾਬੀਆਂ ਨੇ।
ਜੀ। ਜੀ
ਜਿਹੜੀ ਸੈਲੀਬ੍ਰਿਟੀਜ਼ ਦੀ, ਜਿਹੜੇ ਫਿਲਮ ਇੰਡਸਟਰੀ ਦੇ ਸਾਡੇ ਭੈਣ ਭਰਾ ਨੇ, ਸਾਡੀਆਂ ਬੇਟੀਆਂ ਨੇ ਫਿਲਮਾਂ ਦੇ ਵਿੱਚ ਵੱਡੇ ਚਿਹਰੇ ਜਿਵੇਂ ਨੀਰੂ ਬਾਜਵਾ ਜੀ ਤੇ ਗੁੜੀਆ ਸਾਡੀ ਸਿਮਰਤ ਨਿਮਰਤ ਜੀ, ਨਿਮਰਤ ਖਹਿਰਾ ਜੀ ਤੇ ਹੋਰ ਸਾਰੇ ਜਿਹੜੇ ਨੇ, ਜਿਹੜੀਆਂ ਬੇਟੀਆਂ ਨੇ ਪੰਜਾਬੀ ਇੰਡਸਟਰੀ 'ਚ, ਫਿਲਮ ਇੰਡਸਟਰੀ 'ਚ ਤੇ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ, ਉਹ ਬਹੁਤ ਵੱਡੇ ਚਿਹਰੇ ਨੇ ਜੀ, ਜਿਵੇਂ ਕੁਲਵਿੰਦਰ ਬਿੱਲਾ ਜੀ, ਰਣਜੀਤ ਬਾਵਾ ਜੀ, ਵੀਰ
ਜੀ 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 ਜੀ
ਗਿੱਪੀ।
ਅਮਰਤ ਅਮਰਤ ਜੀ, ਗਿੱਪੀ ਗਰੇਵਾਲ ਜੀ ਤੇ ਸਾਰੇ ਜਿਹੜੇ ਵੀਰ ਨੇ, ਇਹ ਬਹੁਤ ਵੱਡੇ ਲੋਕ ਨੇ।
ਜੀ ਜੀ
ਉਹ ਵੱਡੇ ਲੋਕ ਨੇ ਜੀ, ਉਹਨਾਂ ਦਾ ਵੱਡਾ ਜਿਗਰਾ ਹੈ, ਵੱਡਾ ਉਹਨਾਂ ਦਾ ਦਿਲ ਹੈ ਜੀ, ਤੇ ਉਹ ਬਹੁਤ ਵੱਡੇ ਲੋਕ ਨੇ, ਉਹਨਾਂ ਦੀ ਸੋਚ ਵੱਡੀ ਹੈ ਤੇ ਉਹਨਾਂ ਨੇ ਉਹ ਸਾਡੇ ਵਰਗੇ ਸਿੰਗਰ ਭੈਣ ਭਰਾਵਾਂ ਨੂੰ ਉਹ ਨਾਲ ਲੈ ਕੇ ਚੱਲਦੇ ਨੇ। ਹੋਰ ਉਹਨਾਂ ਦੀ ਕੋਈ ਮਜਬੂਰੀ ਥੋੜੀ ਹੈ ਜੀ। ਮੇਰੇ ਵਰਗੇ ਚਾਰ ਸੌ ਸਾਗਰ ਰੋਜ਼ ਉਹਨਾਂ ਦੇ ਅੱਗੇ ਪਿੱਛੇ ਫਿਰਦੇ ਆ ਜੀ, ਪਰ ਉਹ ਵੱਡੇ ਲੋਕ ਨੇ ਜੀ, ਉਹਨਾਂ ਦਾ ਉਹਨਾਂ ਦੀ ਸੋਚ ਵੱਡੀ ਆ ਤੇ ਉਹ ਇਸ ਕਰਕੇ ਇਹ ਜਿਹੜੀਆਂ ਉਹਨਾਂ ਰੀਲਾਂ ਬਣਾਈਆਂ ਜਾਂ ਜੋ ਵੀ ਜਿਹੜੇ ਵੀ ਤਰੀਕੇ ਨਾਲ ਉਹ ਪਿਆਰ ਦੇ ਰਹੇ ਨੇ ਜੀ ਮੈਨੂੰ ਗਰੀਬ ਨੂੰ। ਬਾਕੀ ਸਾਡੇ ਭਾਈਚਾਰੇ ਦਾ ਆਪਸੀ ਫੈਮਿਲੀ ਰਿਲੇਸ਼ਨ ਹੁੰਦੇ ਆ, ਪਿਆਰ ਹੁੰਦਾ ਜੀ ਆਪਸੀ, ਇੱਕ ਦੂਜੇ ਲਈ ਅਸੀਂ ਜਿਉਂਦੇ ਮਰਦੇ ਆ, ਉਹ ਕੋਈ ਗੱਲ ਨਹੀਂ ਗੀ।
ਜੀ ਜੀ
ਇਹ ਜਿਹੜਾ ਬਾਕੀ ਕਈ ਵਾਰੀ ਕਿਸੇ ਮਤਲਬ ਭੈਣ ਭਰਾ ਨੂੰ ਜਾਂ ਬਚਪਨ ਵਰਗੀ ਸੋਚ ਰੱਖਣ ਵਾਲੇ ਕਿਸੇ ਭੈਣ ਭਰਾ ਨੂੰ ਜੇ ਇਹ ਜਾਪਦਾ ਨਾ ਵੀ ਉਹਨਾਂ ਨੇ ਕੀਤਾ ਆ ਤੇ ਸ਼ਾਇਦ ਇਹ ਸਮਾਂ ਇਹਦਾ ਚੱਲ ਰਿਹਾ ਜਾਂ ਕੀ ਆ, ਨਹੀਂ, ਇਹ ਭੁਲੇਖਾ ਹੈ ਜੀ।
ਹਾਂਜੀ ਜੀ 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 ਬਿਲਕੁਲ
ਇਹ ਉਹ ਮੇਰੇ ਵਰਗੇ ਚਾਰ ਸੌ ਸਾਗਰ ਇੱਥੇ ਮਿਊਜ਼ਿਕ ਇੰਡਸਟਰੀ ਚ ਆਉਂਦੇ ਜਾਂਦੇ ਰਹਿੰਦੇ ਆ ਜੀ, ਇਹ ਕੋਈ ਐਡੀ ਵੱਡੀ ਗੱਲ ਨਹੀਂ। ਸਿਰਫ ਉਹ ਲੋਕ ਵੱਡੇ ਨੇ, ਉਹਨਾਂ ਦੀ ਸੋਚ ਵੱਡੀ ਆ, ਉਹਨਾਂ ਨੂੰ ਪਰਮਾਤਮਾ ਨੇ ਇੰਨਾ ਵਧੀਆ ਉਹਨਾਂ ਨੂੰ ਉਹ ਜਿਹੜਾ ਨਾਮ ਦਿੱਤਾ ਹੋਇਆ, ਉਹ ਲੋਕ ਵੱਡੇ ਨੇ, ਉਹਨਾਂ ਦੀ ਸੋਚ ਵੱਡੀ ਆ ਤੇ ਉਹ ਮੈਨੂੰ ਵੀ ਗਰੀਬ ਨੂੰ ਨਾਲ ਲੈ ਕੇ ਤੁਰ ਰਹੇ ਨੇ, ਬਸ ਇੰਨੀ ਗੱਲ ਆ
ਜੀ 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 ਜੀ। ਦੋਸਤੋ, ਹੋਰ ਵੀ ਮੀਡੀਆ ਦੇ ਜਿਹੜੇ ਚੈਨਲ ਨੇ ਉਹ ਇੱਥੇ ਪਹੁੰਚੇ ਆ। ਮੈਂ ਤੁਹਾਨੂੰ ਖੁਦ ਦੱਸਦਾ ਵਾਂ, ਮੇਰੀ ਦੋ ਘੰਟੇ ਬਾਅਦ ਜਿਹੜੀ ਹੈ ਉਹ ਵਾਰੀ ਆਈ ਆ। ਇਹ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਦੁਗਾਣਾ ਜੋੜੀ ਦਾ ਕਿ ਸਾਨੂੰ ਜਿਹੜਾ ਇਹ ਸਮਾਂ ਦਿੱਤਾ। ਹੁਣ ਜਾਂਦੇ ਜਾਂਦੇ ਸੰਦੇਸ਼ ਕੀ ਰਹੇਗਾ, ਇੱਕ ਗੀਤ ਵੀ ਜ਼ਰੂਰ ਸੁਣਾ ਦਿਓ ਜੀ।
ਜੀ ਸਰ।
ਪੰਜਾਬੀਆਂ ਨੂੰ ਕੀ ਸੰਦੇਸ਼ ਰਹੇਗਾ ਜੀ?
ਜੀ ਸਰ, ਮੈਂ ਮੇਰਾ ਤੇ ਖਿਆਲ ਹੈ ਕਿ ਸ਼ਾਇਦ ਤੁਸੀਂ ਪਹਿਲਾਂ ਪੁੱਛਿਆ ਸੀ, ਪਰ ਸ਼ਾਇਦ ਉਹ ਦੂਜੇ ਵੀਰਾਂ ਦਾ ਭੁਲੇਖਾ।
ਹਾਂਜੀ ਹਾਂਜੀ ਜੀ ਜੀ
ਸਰ, ਇਹ ਸਾਰੇ ਭੈਣ ਭਰਾ ਪੁੱਛਦੇ ਨੇ ਵੀ ਤੁਸੀਂ ਕੋਈ ਪੰਜਾਬੀਆਂ ਨੂੰ, ਆਪਣੇ ਸਰੋਤਿਆਂ ਨੂੰ ਕੋਈ ਮੈਸੇਜ, ਕੋਈ ਸੰਦੇਸ਼ ਦੇਣ।
ਜੀ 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 ਬਿਲਕੁਲ, ਚਾਹਣ ਵਾਲਿਆਂ ਨੂੰ।
ਸਰ ਜੀ ਜੀ ਉਹੀ ਗੱਲ ਸਰ, ਚਾਹਣ ਵਾਲਿਆਂ ਨੂੰ ਵੀ ਤੇ ਸਮੁੱਚੇ ਪੰਜਾਬ ਨੂੰ, ਸਮੁੱਚੀ ਪੰਜਾਬੀਅਤ ਨੂੰ, ਸਮੁੱਚੀ ਮਾਨਵਤਾ ਨੂੰ ਮੇਰੇ ਵਰਗੇ ਗਰੀਬ ਦਾ ਸੰਦੇਸ਼ ਹੋਰ ਕੁਝ ਨਹੀਂ ਹੋ ਸਕਦਾ।
ਜੀ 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 ਕੀ ਬਾਤ
ਮੇਰੀ ਇੱਕ ਤੇ ਪਰਮ ਪਿਤਾ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਆ ਔਰ ਪੂਰੀ ਮਨੁੱਖਤਾ ਦੇ ਚਰਨਾਂ 'ਚ ਤੇ ਮੇਰੇ ਚਾਹਣ ਵਾਲਿਆਂ ਦੇ, ਮੇਰੇ ਸਰੋਤਿਆਂ ਦੇ ਚਰਨਾਂ 'ਚ ਵੀ ਮੇਰੀ ਗਰੀਬ ਦੀ ਤੇ ਇੱਕੋ ਹੀ ਬੇਨਤੀ ਆ ਕਿ ਕਿਤੇ ਪਰਮਾਤਮਾ ਜੇ ਕਿਤੇ ਹੋ ਜਾਵੇ, ਜੇ ਕਿਤੇ ਹੋ ਜਾਵੇ ਤੇ ਆ ਜਿਹੜਾ ਜਾਤਾਂ ਪਾਤਾਂ, ਧਰਮਾਂ ਮਜ਼ਹਬਾਂ, ਇਹ ਜਿਹੜੇ ਝਗੜੇ ਝੇੜੇ ਨੇ, ਜਾਤਾਂ ਪਾਤਾਂ, ਕੌਮਾਂ ਮਜ਼ਹਬਾਂ, ਫਿਰਕਾ ਪ੍ਰਸਤੀਆਂ ਦੇ ਝਗੜੇ ਝੇੜੇ ਆ, ਕਿਤੇ ਪਰਮਾਤਮਾ ਕਰੇ ਇਹ ਸਭ ਜਾਤਾਂ ਪਾਤਾਂ, ਧਰਮਾਂ ਮਜ਼ਹਬਾਂ ਦੇ ਝਗੜੇ, ਹੱਦਾਂ ਸਰਹੱਦਾਂ ਦੇ ਝਗੜੇ ਮੁੱਕ ਜਾਣ, ਸਮੁੱਚੀ ਮਾਨਵਤਾ ਕਿਤੇ ਇੱਕ ਹੋ ਜਾਵੇ, ਬੰਦਾ ਬੰਦੇ ਲਈ ਮਰੇ, ਬੰਦਾ ਬੰਦੇ ਨੂੰ ਪਿਆਰ ਕਰੇ, ਕਿਤੇ ਇਸ ਤਰ੍ਹਾਂ ਦਾ ਸਮਾਂ ਕਿਤੇ ਵਾਹਿਗੁਰੂ ਕਰੇ, ਕਿਤੇ ਇਦਾਂ ਦੀ ਗੱਲ ਮੇਰੇ ਜੀਂਦਿਆਂ ਜੇ ਕਿਤੇ ਹੋ ਜੇ ਤੇ ਮੈਂ ਸਮਝੂੰਗਾ ਕਿ ਵਾਹਿਗੁਰੂ ਨੇ ਮੇਰੀ ਅਰਦਾਸ ਪੂਰਨ ਕਰ ਲਈ ਹੈ।
ਜੀ। ਜੀ ਕਿਆ ਜੀ ਕਿਆ ਗੀਤ ਜੀ ਜਾਂਦੇ ਜਾਂਦੇ ਕਿਹੜਾ ਸੁਣਾਉਂਦੇ ਜੀ?
ਲਓ ਲਓ ਜੀ, ਨਹੀਂ ਉਹ ਕੀ ਸੀਗਾ, ਉਹੀ ਉਹ ਜਿਹੜੀ ਟੇਪ ਹੈ ਨਾ ਜੀ, ਇਹ ਜਿਹੜੀ ਸਾਗਰ ਦੀ ਵਹੁਟੀ ਲੈਂਦੀ Indica, ਉਸ ਟੇਪ ਦਾ ਨਾਂ ਹੈ ਜੀ ਗੰਨੇ।
ਜੀ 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 ਗੰਨੇ,
ਗੰਨੇ ਚੂਪ ਲੈ ਜੱਟਾਂ ਦੇ ਪੋਲੇ, ਠੰਡੇ ਜੂਸ ਭੁੱਲ ਜਾਏਗੀ।
ਕਿਆ ਬਾਤ ਹੈ,
ਉਸ ਟੇਪ ਦੇ ਜਿੰਨੇ ਵੀ ਅੱਠ ਨੌ ਦਸ ਗਾਣੇ ਉਹ ਸਾਰੇ ਸੁਪਰ ਡੁਪਰ ਹਿੱਟ ਜੀ।
ਕਿਆ ਬਾਤ
ਉਹਦੇ ਵਿੱਚੋਂ ਇੱਕ ਗਾਣਾ ਸ਼ਰਾਰਤ, ਬੜੀ ਪਿਆਰੀ ਸ਼ਰਾਰਤ ਹੈ ਜੀ।
ਜੀ ਜੀ, ਕਿਆ ਬਾਤ,
ਬੁੱਢਾ ਜੱਟ ਵਲੈਤੋਂ ਆਇਆ, ਗੋਰੀ ਬੇਬੇ ਨਾਲ ਲਿਆਇਆ।
ਆਇਆ ਗੋਰੀ ਬੇਬੇ ਨਾਲ ਲਿਆਇਆ, ਬੁੱਢਾ ਜੱਟ ਵਲੈਤੋਂ ਆਇਆ, ਗੋਰੀ ਬੇਬੇ ਨਾਲ ਲਿਆਇਆ।
ਕਿਆ ਬਾਤ ਹੈ,
ਮੇਮ ਤੇ ਜਾਦੂ ਪਾਇਆ ਬੁੜੇ ਨੇ ਕਰੀ ਕਮਾਲ ਨੀ, ਬੁੜੇ ਨੇ ਕਰੀ ਕਮਾਲ ਨੀ। ਹੋ ਗਿਆ ਫਿੱਟ ਵਲੈਤੀ ਪੁਰਜਾ ਦੇਸੀ ਇੰਜਣ ਨਾਲ ਨੀ, ਹੋ ਗਿਆ ਫਿੱਟ ਵਲੈਤੀ ਪੁਰਜਾ ਦੇਸੀ ਇੰਜਣ ਨਾਲ ਨੀ।
ਸਾਰੀ ਉਮਰ ਤਾਂ ਰਹੇ ਕੁਵਾਰੇ ਨੀ, ਰੱਬ ਨੇ ਸੁਣ ਲਈ ਬੁੱਢੇ ਵਾਰੇ।
ਕਿਆ ਬਾਤ ਹੈ,
ਸਾਰੀ ਉਮਰ ਤਾਂ ਰਹੇ ਕੁਵਾਰੇ ਨੀ, ਰੱਬ ਨੇ ਸੁਣ ਲਈ ਬੁੱਢੇ ਵਾਰੇ। ਘਰ ਦੀ ਮੁਰਗੀ ਦਾਲ ਬਰਾਬਰ ਕਹਿਣ ਸਿਆਣੇ ਨੀ, ਕੁੜੀਏ ਕਹਿਣ ਸਿਆਣੇ ਨੀ। ਹੁਣ ਗੋਰੇ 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 ਜੰਮਣਗੇ ਬਾਪੂ ਦੇ ਨਿਆਣੇ ਨੀ, ਕੁੜੀਏ ਗੋਰੇ ਗੋਰੇ ਜੰਮਣਗੇ ਬਾਪੂ ਦੇ ਨਿਆਣੇ ਨੀ।
ਕਿਆ ਬਾਤ ਹੈ ਜੀ। ਅੱਜ ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you sir, thank you.
Thank you sir,
ਔਰ ਇਸ ਗੱਲਬਾਤ ਦੇ ਦੌਰਾਨ ਕੋਈ ਗਲਤੀ ਸਾਡੇ ਕੋਲ ਹੋਈ ਹੋਵੇ ਤੇ ਅਸੀਂ ਮਾਫੀ ਮੰਗਦੇ ਹਾਂ।
thank you sir. ਸਾਡੀ ਅਸੀਂ ਅਸੀਂ ਮਾਫੀ
Waheguru Waheguru.
ਜੀ ਜੀ
ਚਾਹੁੰਦੇ ਜੀ, ਅਸੀਂ ਮੈਂ ਅਸੀਂ ਮਾਫੀ ਚਾਹੁੰਦੇ ਹਾਂ ਜੀ। ਇਹ ਇਹ ਜਿਹੜਾ ਸੋਸ਼ਲ ਮੀਡੀਆ, ਇਹਦੇ ਤੇ ਚਲੋ ਮੈਂ ਅਖਬਾਰਾਂ ਰਸਾਲਿਆਂ 'ਚ ਸਟੇਜਾਂ ਤੇ ਬਹੁਤ ਜ਼ਿਆਦਾ ਤੇ ਇਹਦੇ ਤੇ ਮੈਂ ਵੀ ਪਹਿਲੀ ਵਾਰੀ ਆ ਤੇ ਗਲਤੀਆਂ ਮੇਰੇ ਕੋਲ ਹੋਣਗੀਆਂ ਜੀ, ਤੁਹਾਡੇ ਕੋਲੋਂ ਨਹੀਂ।
ਜੀ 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 ਕਿਆ ਬਾਤ ਹੈ ਜੀ। ਨਹੀਂ ਨਹੀਂ, ਧੰਨਵਾਦ ਜੀ, ਧੰਨਵਾਦ ਜੀ।
ਮੈਂ ਮਾਫੀ ਮੰਗਦਾ ਜੀ। Thank you, thank you.
ਸੋ ਦੁਗਾਣਾ ਜੋੜੀ ਦੇ ਨਾਲ ਸਾਡੀ ਗੱਲਬਾਤ ਹੋਈ, ਸਤਨਾਮ ਸਾਗਰ ਜੀ, ਉਹਨਾਂ ਦੇ ਅਸੀਂ ਘਰ ਪਹੁੰਚੇ, ਸਾਨੂੰ ਸਮਾਂ ਦਿੱਤਾ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਬਾਬਾ ਗੁਰਦਿਆਲ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak ਨਿਊਜ਼, ਅੰਮ੍ਰਿਤਸਰ।